ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ।
ਦਾ ਜਿਹੜਾ ਪਰਿਵਾਰ ਹੈ, ਇਹਨੂੰ ਵੱਡਾ ਕਰੀਏ ਤਾਂ ਕਿ ਜਿਹੜੇ ਸਾਡੇ ਮਸਲੇ ਨੇ ਉਹ ਹੱਲ ਹੋ ਸਕਣ। ਪੰਜਾਬ ਅੱਜ ਜਿੰਨੇ ਵਰਗ ਨੇ ਸਾਰੇ ਦੁਖੀ ਨੇ, ਨੌਜਵਾਨ ਵਰਗ ਲੱਗਣ ਲੱਗ ਗਿਆ। ਏਸੀ ਪੈਲਸ ਤੋਂ ਬਾਹਰ ਕਦੇ ਮੀਟਿੰਗ ਨਹੀਂ ਕਰਦਾ। ਦੂਜੇ ਪਾਸੇ ਕੌਮ ਦਾ ਜਰਨੈਲ 40 ਸਾਲ ਤੋਂ ਆਪਣੀ ਲੜਾਈ ਲੜਦੇ ਨੇ ਪੰਜਾਬ ਦੀ ਤੇ ਕੌਮ ਦੀ। ਉੱਥੇ ਹੀ ਵਰਲਡ ਪੱਧਰ ਤੇ ਪੂਰੀ ਦੁਨੀਆ ਦੇ ਵਿੱਚ 1.5 ਸਾਲ ਦੇ ਟਾਈਮ ਦੇ ਵਿੱਚ ਵਿੱਚ ਮਾਨ ਸਾਹਿਬ ਨੇ ਦੱਸ ਦਿੱਤਾ ਕਿ ਪੰਜਾਬ ਨਾਲ ਤੇ ਸਿੱਖ
ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਆਈਆਂ ਸਾਰੀਆਂ ਰੱਬੀ ਰੂਹਾਂ ਦਾ ਬਹੁਤ-ਬਹੁਤ ਧੰਨਵਾਦ, ਕਿਉਂਕਿ ਤੁਸੀਂ ਆਪਣਾ ਬੇਸ਼ਕੀਮਤੀ ਸਮਾਂ ਕੱਢ ਕੇ ਇੱਥੇ ਇਕੱਠੇ ਹੋਏ ਹੋ। ਇਹ ਇਕੱਠ ਵੈਸੇ ਤਾਂ ਇਹੀ ਸਮਿਆਂ ਦੇ ਵਿੱਚ ਆ ਕੇ ਦੇਖਣ ਨੂੰ ਮਿਲਦੇ ਨੇ, ਪਰ ਖੂਬ ਹੁੰਦਾ ਜੇ ਇਹ ਇਕੱਠ ਪੁਰਾਣੇ ਸਮਿਆਂ 'ਚ ਜਿਵੇਂ ਹੁੰਦੇ ਨੇ, ਸਾਰੇ ਬੈਠਦੇ ਸੀ ਰਲ ਮਿਲ ਕੇ, ਤਾਂ ਉਹਦੀ ਕੋਈ ਗੱਲਬਾਤ ਅੱਡ ਹੀ ਸੀਗੀ। ਸੋ ਹਮੇਸ਼ਾ ਮਿਸ ਕਰਦੇ ਆ ਇਹਨਾਂ ਚੀਜ਼ਾਂ ਨੂੰ। ਅੱਜ ਜੋ ਆਪਾਂ ਇੱਥੇ ਇਕੱਠੇ ਹੋਏ ਹਾਂ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਚੋਣ ਮੁਹਿੰਮ ਜੋ ਚੱਲ ਰਹੀ ਹੈ ਉਹਦੇ ਰਿਗਾਰਡਿੰਗ ਇਕੱਠੇ ਹੋਏ ਹਾਂ, ਪਰ ਨਾਲ ਨਾਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡੇ ਪੰਜਾਬ ਤੇ ਹਰੇਕ ਪੱਖੋਂ ਜਿਹੜੇ ਹਮਲੇ ਹੋ ਰਹੇ ਨੇ ਉਹ ਕਿਸੇ ਤੋਂ ਅੱਖੋਂ ਪਰੋਖੇ ਨਹੀਂ, ਸਭ ਜਾਣਦੇ ਹਾਂ ਅਸੀਂ। ਸਭ ਤੋਂ ਵੱਡਾ ਹਮਲਾ ਜਿਹੜਾ ਸਾਡੇ ਪੰਜਾਬ ਨੂੰ ਖਤਮ ਕਰਨ ਦੀ ਕਗਾਰ ਤੇ ਹੈ ਉਹ ਨਸ਼ਾ। ਸਾਨੂੰ ਸ਼ਾਇਦ ਰਾਸ਼ਨ ਨਾ ਮਿਲੇ ਦੁਕਾਨਾਂ ਤੋਂ, ਉਹ ਵੀ ਲੈਣਾ ਔਖਾ ਹੋ ਜੇ, ਪਰ ਜਿਹੜਾ ਨਸ਼ੇ ਦੇ ਸੌਦਾਗਰ ਨੇ ਉਹ ਸਾਡੇ ਘਰ ਘਰ ਦੇ ਕੇ ਜਾਂਦੇ ਨੇ ਇਹ ਚੀਜ਼। ਉਹ ਲੈਣੀ ਬਹੁਤ ਸੌਖੀ ਹੈ, ਕਿਤੋਂ ਵੀ ਮਿਲ ਸਕਦੀ ਹੈ ਤੁਹਾਨੂੰ, ਪਰ ਇਹਨੂੰ ਰੋਕਣਾ ਉਨਾ ਹੀ ਔਖਾ ਸਾਡੇ ਲਈ ਹੋਇਆ ਪਿਆ। ਅਸੀਂ ਹਮੇਸ਼ਾ ਹੀ ਸਰਕਾਰਾਂ ਤੋਂ ਉਮੀਦ ਲਾ ਕੇ ਬਹਿ ਜਾਂਦੇ ਹਾਂ ਕਿ ਉਹ ਇਹਨੂੰ ਰੋਕਣਗੇ, ਪਰ ਸੰਗਤ ਜੀ, ਜਿਨ੍ਹਾਂ ਦੇ ਫਾਇਦੇ ਹੁੰਦੇ।
ਕੀ ਫਤਿਹ। ਆਪ ਸਭ ਜੀ ਦਾ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਇੱਥੇ ਆਏ ਤੇ ਸਾਨੂੰ ਤੁਹਾਡੇ ਦਰਸ਼ਨ ਹੋ ਸਕੇ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਬੇਨਤੀ ਕਰਨ ਆਏ ਹਾਂ ਵੀ 1 ਜੂਨ ਨੂੰ ਲੋਕ ਸਭਾ ਦੀਆਂ ਵੋਟਾਂ ਪੈਣਗੀਆਂ, ਪਾਰਲੀਮੈਂਟ ਦੀਆਂ ਵੋਟਾਂ। ਤੁਸੀਂ 1.5 ਸਾਲ ਪਹਿਲਾਂ ਵੀ ਉਹਨਾਂ ਨੂੰ ਇੱਥੋਂ ਜਿਤਾ ਕੇ ਪਾਰਲੀਮੈਂਟ ਦਿੱਲੀ ਭੇਜਿਆ ਤੇ ਉਹਨਾਂ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਆਪਣੇ ਸਾਰੇ ਗ੍ਰਾਂਟ ਵੰਡ ਦਿੱਤੇ ਨੇ, ਪੂਰਾ ਕੰਮ ਕੀਤਾ ਹੈ ਤੇ ਹਮੇਸ਼ਾ ਤੁਹਾਡੇ ਸਾਥ ਰਹੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਹੁਣ ਵੀ ਉਹਨਾਂ ਨੂੰ ਮੋਢੇ ਨਾਲ ਮੋਢਾ ਲਗਾ ਕੇ ਉਹਨਾਂ ਦੇ ਨਾਲ ਰਹੋਗੇ, ਉਹਨਾਂ ਦਾ ਸਾਥ ਦਿਓਗੇ ਤੇ ਇੱਕ ਵਾਰ ਫੇਰ ਇੱਥੋਂ ਜਿਤਾ ਕੇ ਦਿੱਲੀ ਭੇਜੋਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਲਗਭਗ ਆਪਣੀ ਤਕਰੀਬਨ ਸਾਰੀ ਜ਼ਿੰਦਗੀ ਪੰਜਾਬ ਤੇ ਪੰਜਾਬ ਦੇ ਲੋਕਾਂ ਲਈ ਕੁਰਬਾਨ ਕੀਤੀ ਹੈ। ਸੋ ਸਾਡਾ ਵੀ ਫਰਜ਼ ਬਣਦਾ ਹੈ ਅਸੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੇ ਰਹੀਏ। ਉਹਨਾਂ ਨੇ ਖਾਸ ਬੇਨਤੀ ਕੀਤੀ ਹੈ ਸਾਨੂੰ ਵੀ ਅਸੀਂ ਬੀਬੀਆਂ ਨੂੰ ਜ਼ਰੂਰ ਦੱਸੀਏ ਤੇ ਉਹਨਾਂ ਨੂੰ ਨਾਲ ਜੋੜੀਏ ਵੀ ਆਪਾਂ ਸਾਰਿਆਂ ਨੇ ਮਿਲ ਕੇ।
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਵੱਲੋਂ ਉਹਨਾਂ ਦੀ ਬੇਟੀ ਜੋ ਆਪਣੇ ਨਗਰ ਆਏ ਨੇ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਪਾਰਲੀਮੈਂਟ ਭੇਜਾਂਗੇ। ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ ਭਲੀ ਭਾਂਤ ਜਾਣੂ ਹੋ, ਬਹੁਤੀ ਦੱਸਣ ਦੀ ਲੋੜ ਨਹੀਂ। 40 ਸਾਲ ਹੋ ਗਏ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਿੱਖ ਕੌਮ ਦੀ, ਘੱਟ ਗਿਣਤੀਆਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਲੜਾਈ ਲੜਦਿਆਂ। 1999 ਤੋਂ ਲੈ ਕੇ ਅਸੀਂ ਵੀ ਉਹਨਾਂ ਦੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਸੀ, ਜੋ ਅੱਜ ਤੱਕ ਕਿਤੇ ਦਲ ਬਦਲੂ ਨਹੀਂ ਕੀਤਾ। ਸੋ ਇਸ ਨਗਰਾਂ ਤੇ ਸਾਨੂੰ ਬਹੁਤ ਵੱਡਾ ਮਾਣ ਹੈ, ਕਿਉਂਕਿ ਹਰ ਇੱਕ
ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਣਾ। ਸੋ ਨਿਹਾਲ। ਬੀਬੀ ਮਨਪ੍ਰੀਤ ਕੌਰ ਜੀ ਮੰਨਤ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਜੀ ਨਗਰ ਨਿਵਾਸੀਆਂ ਵੱਲੋਂ। ਬੋਲੇ ਸੋ ਨਿਹਾਲ। ਬੀਬੀ ਕਰਮਜੀਤ ਕੌਰ ਜੀ, ਜਿਹੜੇ ਇਸਤਰੀ ਵਿੰਗ ਦੇ ਅਸੀਂ ਇੱਥੋਂ ਪ੍ਰਧਾਨ ਨਿਯੁਕਤ ਕਰਦੇ ਆ, ਉਹ ਪਾਰਟੀ ਦੀਆਂ ਸੇਵਾਵਾਂ ਕਰਨਗੇ ਜੀ। ਹਾਂ ਬੀਬੀ ਜੀ, ਤੁਸੀਂ ਪਾਓ ਜੀ। ਬੋਲੇ ਸੋ ਨਿਹਾਲ।
ਕੀ ਨਾਮ ਹੈ ਜੀ ਆਪਣਾ?
ਪਵਿੱਤ ਕੌਰ।
ਮੈਡਮ, ਅੱਜ ਪਿੰਡਾਂ ਵਿੱਚ ਚੋਣ ਪ੍ਰਚਾਰ ਲਈ ਆਏ ਮਾਨ ਸਾਹਿਬ ਦੇ ਲਈ, ਕਿਹੜੇ ਮੁੱਦੇ ਨੇ ਜਿਹੜੇ ਆਪਾਂ ਨੂੰ ਲੱਗ ਰਹੇ ਨੇ ਹਲੇ ਆਪਣੇ ਪੈਂਡਿੰਗ ਪਏ ਨੇ, ਜਾਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਸਾਰਿਆਂ ਨਾਲੋਂ ਵੱਡਾ ਮੁੱਦਾ ਤਾਂ ਨਸ਼ੇ ਹੈ, ਡਰੱਗਸ, ਸ਼ਰਾਬਾਂ, ਤੇ ਉਸ ਤੋਂ ਬਾਅਦ ਰੋਜ਼ਗਾਰੀ। ਸਾਡੀ ਨੌਜਵਾਨ ਪੀੜ੍ਹੀ ਨੂੰ ਕੰਮ ਨਹੀਂ ਮਿਲ ਰਹੇ, ਨਸ਼ਿਆਂ ਤੇ ਲੱਗੇ ਹੋਏ ਨੇ, ਇਹੀ ਮੁੱਦੇ ਹੈ। ਤੇ ਹੋਰ ਬੀਬੀਆਂ ਨੂੰ ਆਪਣੇ ਆਪ ਰੋਜ਼ਗਾਰ ਬਣਾਉਣਾ ਤਾਂ ਕਿ ਉਹ ਵੀ ਤਕੜੇ ਹੋ ਕੇ ਆਪਣੀ ਆਪ ਕਮਾਈ ਕਰ ਸਕਣ।
ਜਿਹੜੀਆਂ ਸਰਕਾਰਾਂ ਫ੍ਰੀ ਦੀਆਂ ਸਕੀਮਾਂ ਦੇ ਰਹੀਆਂ ਨੇ, ਉਹਨੂੰ ਕਿਵੇਂ ਦੇਖਦੇ ਹੋ ਜੀ? ਜਿਵੇਂ ਬਿਜਲੀ ਮਾਫ।
ਜਿਸ ਤਰ੍ਹਾਂ ਤੁਹਾਨੂੰ ਮੰਨਤ ਕੌਰ ਨੇ ਸਮਝਾਇਆ ਸਾਰਿਆਂ ਨੂੰ ਵੀ ਫ੍ਰੀ 'ਚ ਕੁਝ ਨਹੀਂ ਮਿਲਦਾ, ਕੁਝ ਨਹੀਂ ਮਿਲਦਾ। ਸਾਰਾ ਕੁਝ ਤੁਸੀਂ ਟੈਕਸ ਦੇ ਰਹੇ ਹੋ, ਉਹੀ ਤੁਹਾਨੂੰ ਥੋੜਾ ਥੋੜਾ ਵਾਪਸ ਆ ਜਾਂਦਾ, ਨਹੀਂ ਤਾਂ ਉਂਝ ਹੀ ਮੇਰਾ ਖਿਆਲ ਲਾਰੇ ਹੀ ਲਗਾਉਂਦੇ ਨੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ?
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿਓ। ਉਹ ਇੱਕ ਸੱਚੇ ਇਨਸਾਨ ਨੇ ਜੋ ਹਮੇਸ਼ਾ ਤੁਹਾਡੇ ਲਈ ਲੜਦੇ ਰਹਿਣਗੇ ਤੇ ਤੁਹਾਡੇ ਹੱਕਾਂ ਲਈ ਹਮੇਸ਼ਾ ਖੜੇ ਹੋਣਗੇ।
ਕੀ ਨਾਮ ਹੈ ਜੀ ਆਪਣਾ?
ਹਰਵੰਸ ਸਿੰਘ ਸਲੇਮ।
ਹਰਵੰਸ ਸਿੰਘ ਜੀ, ਪਿੰਡਾਂ ਵਿੱਚ ਚੋਣ ਪ੍ਰਚਾਰ ਕਰਨ ਜਾ ਰਹੇ ਹੋ, ਕਿੱਦਾਂ ਦਾ ਹੁਲਾਰਾ ਮਿਲ ਰਿਹਾ, ਕੀ ਲੋਕਾਂ ਨੂੰ ਕਹਿਣਾ ਚਾਹੋਗੇ?
ਬਹੁਤ ਵਧੀਆ ਉਤਸ਼ਾਹ ਨਾਲ ਲੋਕ ਸਾਨੂੰ ਜੀ ਸਪੋਰਟ ਕਰ ਰਹੇ ਨੇ ਮਾਨ ਸਾਹਿਬ ਨੂੰ। ਹਰ ਪਿੰਡ ਜਿੱਥੇ ਜਾਂਦੇ ਹਾਂ, ਯਾਨੀ ਕਿ ਆਪ ਮੁਹਾਰੇ ਲੋਕ ਸਾਡੇ ਵੱਲ ਆ ਰਹੇ ਨੇ। ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ, ਵੱਧ ਤੋਂ ਵੱਧ ਵੋਟਾਂ ਨਾਲ ਸਰਦਾਰ ਮਾਨ ਸਾਹਿਬ ਨੂੰ ਆਪਾਂ ਪਾਰਲੀਮੈਂਟ 'ਚ ਭੇਜੀਏ, ਤਾਂ ਜੋ ਪੰਜਾਬ ਦੇ ਜਿਹੜੇ ਮਸਲੇ ਨੇ ਵੀ ਬੇਰੁਜ਼ਗਾਰੀ ਹੈ, ਨਸ਼ਿਆਂ ਦਾ ਮੁੱਦਾ ਹੈ, ਬੇਅਦਬੀਆਂ ਦਾ ਮੁੱਦਾ ਹੈ ਜਾਂ ਕਿਸਾਨੀ ਮਸਲੇ ਨੇ, ਉਹ ਮਾਨ ਸਾਹਿਬ ਵੱਧ ਤੋਂ ਵੱਧ ਉੱਥੇ ਆਵਾਜ਼ ਬੁਲੰਦ ਕਰਕੇ ਮਸਲੇ ਹੱਲ ਕਰਵਾ ਸਕਣ ਸਾਡੇ ਪੰਜਾਬ ਦੇ ਜੀ।
ਜਿਹੜਾ ਲੋਕਾਂ ਨੇ ਬਦਲਾਅ ਦੇਖਿਆ ਸੀ, ਉਹ ਬਦਲਾਅ ਨੂੰ ਕਿਵੇਂ ਦੇਖਦੇ ਹੋ ਜੀ?
ਉਹ ਬਦਲਾਅ ਤਾਂ ਜੀ ਆਪਾਂ ਨੇ ਸਾਰਿਆਂ ਨੇ ਦੇਖ ਹੀ ਲਿਆ। ਉਹ ਬਦਲਾਅ ਉਲਟ ਪਾਸੇ ਨੂੰ ਕਹਿ ਰਹੇ ਸੀ, ਆਪਾਂ ਸਮਝ ਨਹੀਂ ਸਕੇ। ਉਹਨਾਂ ਨੇ ਬਦਲਾਅ ਗਰਕ, ਬੇੜਾ ਗਰਕ ਕੀਤਾ ਪੰਜਾਬ ਦਾ ਜੀ। ਬਦਲਾਅ ਲਿਆ ਕੇ ਉਹਨਾਂ ਨੇ ਇਸ ਪੱਖੇ ਨੂੰ ਬਦਲਾਅ ਲਿਆਂਦਾ, ਕੋਈ ਚੰਗੇ ਪਾਸੇ ਤੋਂ ਕਿਸੇ ਤੋਂ ਨਹੀਂ ਕਰਿਆ ਜੀ। ਨੌਕਰੀਆਂ ਕਹਿੰਦੇ ਨੇ, ਤੁਸੀਂ ਧੂਰੀ ਸੀਐਮ ਦੇ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ ਤੁਸੀਂ ਦੇਖ ਲਓ ਜਾ ਕੇ ਜੀ, ਟੈਂਕੀ ਦੇ ਉੱਤੇ ਬੱਚੇ ਟੀਚਰ ਬੈਠੇ ਆ ਜਿਨ੍ਹਾਂ ਕੋਲੇ ਅਪੁਆਇੰਟਮੈਂਟ ਲੈਟਰ ਹੈਗੇ, ਸਟੇਸ਼ਨ ਅਲਾਟ ਲੈਟਰ ਹੈਗੇ, ਪਰ ਉਹਨਾਂ ਨੂੰ ਨੌਕਰੀਆਂ ਨਹੀਂ ਦੇ ਰਹੇ ਜੀ। ਕੋਈ ਨਸ਼ੇ ਦੀ ਖਾਤਮਾ ਨਹੀਂ ਹੋਇਆ। 2 ਸਾਲ ਹੋ ਗਏ ਇਹਨਾਂ ਨੇ ਬੇਅਦਬੀ ਦੇ ਮੁੱਦੇ ਤੇ ਸਰਕਾਰ ਬਣਾਈ ਸੀ ਜੀ, ਕੋਈ ਵੀ ਬੇਅਦਬੀਆਂ ਦਾ ਹੱਲ ਨਹੀਂ ਕਰਿਆ ਇਹਨਾਂ ਨੇ ਕਿਸੇ ਨੂੰ, ਕਿਸੇ ਪੱਖ, ਹਰ ਪੱਖ ਤੋਂ ਇਹ ਸਰਕਾਰ ਫੇਲ ਹੈ ਜੀ।